ਤੁਸੀਂ ਕਿਵੇਂ ਵੇਖਦੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੀ ਕੁ ਹੋਰ ਮਾਰ ਗਰਮੀ ਦੀ ਜਿਹੜੀ ਹੈ ਝੱਲਣੀ ਪਏਗੀ?
ਜੀ, ਅਸੀਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਰੀਜਨ ਦੇ ਵਿੱਚ ਜਿਹੜੀਆਂ ਕਾਫੀ ਹੀਟ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੀਆਂ ਸਕਾਈ ਕੰਡੀਸ਼ਨਸ ਬੜੀਆਂ ਕਲੀਅਰ ਨੇ, ਸੋ ਉਹਦੇ ਕਰਕੇ ਇੰਟੈਂਸ ਹੀਟ ਕੰਡੀਸ਼ਨਸ ਅਸੀਂ ਫੇਸ ਕਰ ਰਹੇ ਹਾਂ। ਟੈਂਪਰੇਚਰ ਦੀ ਗੱਲ ਕਰੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ ਬਿਆਲੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਉਨਤਾਲੀ ਡਿਗਰੀ ਸੈਂਟੀਗ੍ਰੇਡ ਸੀ। ਅੱਜ ਜਿਹੜਾ ਅਠਾਈ ਪੁਆਇੰਟ ਅੱਠ degree centigrade minimum temperature record ਕੀਤਾ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਫਿਲਹਾਲ ਕੋਈ ਸਿਸਟਮ ਦੀ ਡਿਵੈਲਪਮੈਂਟ ਨਹੀਂ ਹੈ, ਸੋ ਤਾਂ ਕਰਕੇ ਬਾਰਿਸ਼ ਦੇ ਹਲੇ ਕੋਈ ਚਾਂਸਸ ਨਹੀਂ ਹੈਗੇ। ਹੀਟ ਵੇਵ ਕੰਡੀਸ਼ਨਸ ਨੇ ਉਹ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਆਉਣ ਵਾਲੇ ਚਾਰ ਪੰਜ ਦਿਨ ਜਿਹੜੀਆਂ ਹੋ ਸਕਦੀਆਂ ਨੇ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਜੋ ਰੈੱਡ ਅਲਰਟ ਹੈ ਉਹ ਵੀ ਜਾਰੀ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। ਉੱਤਰੀ ਭਾਰਤ ਦੇ ਵਿੱਚ ਪੰਜਾਬ ਸਮੇਤ ਕਈ ਇਲਾਕੇ ਜਿਹੜੇ ਨੇ ਗਰਮੀ ਦੇ ਕਾਰਨ ਪਰੇਸ਼ਾਨ ਨੇ। ਸੋ ਗਰਮੀ ਜਿਹੜੀ ਹੈ ਲਗਾਤਾਰ ਵੱਧ ਰਹੀ ਹੈ। ਤਾਪਮਾਨ ਦੀ ਜੇ ਗੱਲ ਕੀਤੀ ਜਾਵੇ, ਕਈ ਇਲਾਕਿਆਂ ਦੇ ਵਿੱਚ ਪੰਤਾਲੀ ਤੋਂ ਛਿਆਲੀ ਡਿਗਰੀ ਤਾਪਮਾਨ ਜਿਹੜਾ ਪਹੁੰਚ ਚੁੱਕਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਮੌਸਮ ਇਸੇ ਤਰ੍ਹਾਂ ਦਾ ਰਹੇਗਾ, ਗਰਮੀ ਵਧੇਗੀ। ਹੀਟ ਵੇਵਸ ਜਿਹੜੀਆਂ ਨੇ ਉਸ ਨੂੰ ਲੈ ਕੇ ਕਈ ਅਲਰਟ ਵੀ ਜਾਰੀ ਕੀਤੇ ਗਏ ਨੇ। ਸੋ ਅੱਜ ਲੁਧਿਆਣਾ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਸਮ ਵਿਗਿਆਨੀ ਪਵਨੀਤ ਕੌਰ ਕਿੰਗਰਾ ਜੀ ਤੋਂ ਜਾਣਕਾਰੀ ਹਾਸਲ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਜਿਹੜੀ ਆ ਹੋਰ ਕਿੰਨੀ ਕੁ ਵੱਧ ਸਕਦੀ ਹੈ। ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you.
Ma'am, ਜਿੱਦਾਂ ਤਾਪਮਾਨ ਲਗਾਤਾਰ ਵੱਧ ਰਿਹਾ, ਹੀਟ ਵੇਵਸ ਨੂੰ ਲੈ ਕੇ ਜਿਹੜੀ ਅਲਰਟ ਜਾਰੀ ਕੀਤੇ ਗਏ ਨੇ, ਤੁਸੀਂ ਕਿਵੇਂ ਵੇਖਦੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੀ ਕੁ ਹੋਰ ਮਾਰ ਗਰਮੀ ਦੀ ਜਿਹੜੀ ਹੈ ਝੱਲਣੀ ਪਏਗੀ?
ਜੀ, ਅਸੀਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਰੀਜਨ ਦੇ ਵਿੱਚ ਜਿਹੜੀਆਂ ਕਾਫੀ ਹੀਟ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੀਆਂ ਸਕਾਈ ਕੰਡੀਸ਼ਨਸ ਬੜੀਆਂ ਕਲੀਅਰ ਨੇ, ਸੋ ਉਹਦੇ ਕਰਕੇ ਇੰਟੈਂਸ ਹੀਟ ਕੰਡੀਸ਼ਨਸ ਅਸੀਂ ਫੇਸ ਕਰ ਰਹੇ ਹਾਂ। ਔਰ ਜੇ ਅਸੀਂ ਜਿਹੜਾ ਟੈਂਪਰੇਚਰ ਦੀ ਗੱਲ ਕਰੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ ਬਿਆਲੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਉਨਤਾਲੀ ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ ਤਿੰਨ ਡਿਗਰੀ ਸੈਂਟੀਗ੍ਰੇਡ ਜੋ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਅਠਾਈ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਤੇਈ ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ ਪੰਜ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਮਿਨੀਮਮ ਟੈਂਪਰੇਚਰ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਇਹਦੇ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਉਨੱਤੀ ਡਿਗਰੀ ਸੈਂਟੀਗ੍ਰੇਡ ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੀ, ਬਟ ਉਹਦੇ ਤੋਂ ਬਾਅਦ ਬਾਈ ਮਈ ਨੂੰ ਇੰਨਾ ਟੈਂਪਰੇਚਰ ਨਹੀਂ ਹੋਇਆ ਔਰ ਅੱਜ ਜਿਹੜਾ ਅਠਾਈ ਪੁਆਇੰਟ ਅੱਠ degree centigrade minimum temperature record ਕੀਤਾ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਫਿਲਹਾਲ ਕੋਈ ਸਿਸਟਮ ਦੀ ਡਿਵੈਲਪਮੈਂਟ ਨਹੀਂ ਹੈ, ਸੋ ਤਾਂ ਕਰਕੇ ਬਾਰਿਸ਼ ਦੇ ਹਲੇ ਕੋਈ ਚਾਂਸਸ ਨਹੀਂ ਹੈਗੇ। ਟੈਂਪਰੇਚਰ ਦੇ ਵਿੱਚ ਥੋੜੀ ਰਾਈਜ਼ ਅਸੀਂ ਐਕਸਪੈਕਟ ਕਰ ਰਹੇ ਹਾਂ, ਸੋ ਇਹਦੇ ਕਰਕੇ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਨੇ ਉਹ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਆਉਣ ਵਾਲੇ ਚਾਰ ਪੰਜ ਦਿਨ ਜਿਹੜੀਆਂ ਹੋ ਸਕਦੀਆਂ ਨੇ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਜੋ ਰੈੱਡ ਅਲਰਟ ਹੈ ਉਹ ਵੀ ਜਾਰੀ ਕੀਤਾ ਗਿਆ ਹੈ।
ਮੈਮ, ਜਿਵੇਂ ਵੇਖਿਆ ਜਾਂਦਾ ਕਿ ਮਈ ਔਰ ਜੂਨ ਦੇ ਵਿੱਚ ਗਰਮੀ ਜ਼ਿਆਦਾ ਹੁੰਦੀ ਹੈ ਔਰ ਦੇਸੀ ਮਹੀਨਿਆਂ ਦੇ ਵਿੱਚ ਜੇਠ ਮਹੀਨੇ ਦੀ ਜੇ ਗੱਲ ਕੀਤੀ ਜਾਵੇ, ਪਹਿਲੇ ਦਸ ਤੋਂ ਪੰਦਰਾਂ ਦਿਨ ਜਿਹੜੇ ਨੇ ਕਹਿੰਦੇ ਨੇ ਸੂਰਜ ਧਰਤੀ ਦੇ ਬਹੁਤ ਨੇੜੇ ਹੁੰਦਾ ਹੈ। ਸੋ ਕਿਵੇਂ ਵੇਖਦੇ ਹੋ ਕਿ ਇਸ ਸਾਲ ਪਿਛਲੇ ਸਾਲ ਨਾਲੋਂ ਗਰਮੀ ਜ਼ਿਆਦਾ ਪਏਗੀ ਜਾਂ ਘੱਟ ਪਏਗੀ? ਕਿਉਂਕਿ ਸਰਦੀਆਂ ਦੇ ਵਿੱਚ ਜਿਹੜੇ ਨੇ ਕਈ ਸਾਲਾਂ ਦੇ ਰਿਕਾਰਡ ਟੁੱਟੇ ਔਰ ਕਿਹਾ ਜਾ ਰਿਹਾ ਸੀ ਕਿ ਇਸ ਸਾਲ ਗਰਮੀ ਵੀ ਜਿਹੜੀ ਆ ਵਧੇਰੇ ਪੈ ਸਕਦੀ।
ਬਿਲਕੁਲ ਜੀ, ਕਿਉਂਕਿ ਜੇ ਅਸੀਂ ਪਿਛਲੇ ਸਾਲਾਂ ਦਾ ਵੀ ਰਿਕਾਰਡ ਦੇਖੀਏ ਤਾਂ ਬੜੀਆਂ ਵੇਰੀਏਬਲ ਕੰਡੀਸ਼ਨਸ ਰਹਿੰਦੀਆਂ ਨੇ। ਜਿਵੇਂ ਕੱਲ੍ਹ ਦਾ ਆਪਾਂ ਡੇ ਟਾਈਮ ਟੈਂਪਰੇਚਰ ਡਿਸਕਸ ਕੀਤਾ ਕਿ ਬਿਆਲੀ ਡਿਗਰੀ ਸੈਂਟੀਗ੍ਰੇਡ ਸੀ, ਪਿਛਲੇ ਸਾਲ ਇਸੇ ਦਿਨ ਬਿਆਲੀ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਸੀ, ਦੋ ਹਜ਼ਾਰ ਸੋਲਾਂ ਦੇ ਵਿੱਚ ਤਰਤਾਲੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਸੀ, ਜਦੋਂ ਕਿ ਦੋ ਹਜ਼ਾਰ ਉੱਨੀ ਵੀਹ 'ਚ ਚਾਲੀ ਡਿਗਰੀ ਸੈਂਟੀਗ੍ਰੇਡ ਹੀ ਸੀ। ਸੋ ਬੜੀਆਂ ਵੇਰੀਏਬਲ ਕੰਡੀਸ਼ਨਸ ਹਰ ਸਾਲ ਹੀ ਅਸੀਂ ਆਬਜ਼ਰਵ ਕਰ ਰਹੇ ਹਾਂ। ਔਰ ਸੈਕੰਡਲੀ ਜਿਹੜਾ ਡਬਲਿਊ ਡੀ ਸਿਸਟਮ ਦੀ ਫਰੀਕੁਐਂਸੀ ਤੇ ਵੀ ਕਾਫੀ ਡਿਪੈਂਡ ਕਰਦਾ, ਕਿਉਂਕਿ ਜਦੋਂ ਵਿੱਚ ਡਬਲਿਊ ਡੀ ਸਿਸਟਮ ਡਿਵੈਲਪ ਹੋ ਜਾਂਦਾ, ਉਹਦੇ ਨਾਲ ਕੰਡੀਸ਼ਨਸ ਮੋਡਰੇਟ ਹੋ ਜਾਂਦੀਆਂ ਨੇ। ਬਟ ਇਸ ਵਾਰੀ ਹੁਣ ਪਿਛਲੇ ਕੁਝ ਦਿਨਾਂ ਤੋਂ ਵੀ ਅਸੀਂ ਦੇਖਿਆ ਕਿ ਇੰਟੈਂਸ ਜਿਹੜੀ ਹੀਟ ਹੈਗੀ ਹੈ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਕਿਉਂਕਿ ਸਿਸਟਮ ਦੀ ਕੋਈ ਡਿਵੈਲਪਮੈਂਟ ਹਲੇ ਨਹੀਂ ਹੈ, ਸੋ ਆਉਣ ਵਾਲੇ ਦਿਨਾਂ ਵਿੱਚ ਅਸੀਂ ਟੈਂਪਰੇਚਰ ਦੇ ਵਿੱਚ ਹੋਰ ਰਾਈਜ਼ ਆਬਜ਼ਰਵ ਕਰ ਸਕਦੇ ਹਾਂ। ਸੋ ਹੀਟ ਵੇਵ ਕੰਡੀਸ਼ਨ ਜਿਹੜੀਆਂ ਪੰਜਾਬ ਦੇ ਕਾਫੀ ਹਿੱਸਿਆਂ ਵਾਸਤੇ ਆਉਣ ਵਾਲੇ ਚਾਰ ਪੰਜ ਦਿਨਾਂ ਵਾਸਤੇ ਪ੍ਰੀਡਿਕਟਡ ਨੇ।
ਫਾਰਮਰਸ ਨੂੰ ਕੀ ਹਦਾਇਤਾਂ ਹੋਣ, ਕਿਉਂਕਿ ਜਿਹੜੇ ਸਬਜ਼ੀਆਂ ਬੀਜਦੇ ਨੇ ਜਾਂ ਫਲਾਂ ਦੀ ਖੇਤੀ ਕਰਦੇ ਨੇ, ਉਹ ਕਿਸ ਤਰ੍ਹਾਂ ਜਿਹੜੇ ਨੇ ਇਹਤਿਆਤ ਵਰਤ ਸਕਦੇ ਨੇ ਤਾਂ ਜੋ ਉਹਨਾਂ ਦੀ ਫਸਲ ਜਿਹੜੀ ਹੈ ਠੀਕ ਰਹੇ, ਜਿਹੜੀ ਸਬਜ਼ੀਆਂ ਜਾਂ ਫਲ ਨੇ ਉਹ ਠੀਕ ਰਹਿਣ?
ਜੀ, ਫਾਰਮਰਸ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਕਿ ਜਿਹੜੀਆਂ ਉਹਨਾਂ ਨੇ ਅੱਜ ਕੱਲ੍ਹ ਫਸਲਾਂ ਖੇਤਾਂ ਦੇ ਵਿੱਚ ਲਾਈਆਂ ਹੋਈਆਂ ਨੇ, ਉਹਨਾਂ ਨੂੰ ਥੋੜ੍ਹਾ ਫਰੀਕੁਐਂਟਲੀ ਹਲਕਾ ਪਾਣੀ ਸਵੇਰੇ ਜਾਂ ਸ਼ਾਮ ਨੂੰ ਦਿੰਦੇ ਰਹਿਣ ਤਾਂ ਕਿ ਕੋਈ ਹੀਟ ਸਟ੍ਰੈਸ ਨਾ ਹੋ ਸਕੇ। ਔਰ ਸੈਕੰਡਲੀ ਉਹਨਾਂ ਨੂੰ ਆਪਣੇ ਵੀ ਜਿਹੜੇ ਵਰਕਿੰਗ ਆਵਰਸ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਗਿਆਰਾਂ ਤੋਂ ਚਾਰ ਵਜੇ ਦੇ ਵਿੱਚ ਬੜੀ ਇੰਟੈਂਸ ਹੀਟ ਹੁੰਦੀ ਹੈ, ਉਹਦਾ ਸਿਹਤ 'ਤੇ ਬੜਾ ਇਫੈਕਟ ਹੁੰਦਾ। ਸੋ ਉਹਨਾਂ ਨੂੰ ਥੋੜ੍ਹੇ ਆਪਣੇ ਵਰਕਿੰਗ ਆਵਰਸ ਵੀ ਸ਼ਿਫਟ ਕਰਨੇ ਚਾਹੀਦੇ ਨੇ, ਜਿਵੇਂ ਗਿਆਰਾਂ ਤੋਂ ਪਹਿਲਾਂ ਠੰਡੇ ਠੰਡੇ ਉਹ ਕੰਮ ਕਰ ਲੈਣ ਔਰ ਫਿਰ ਚਾਰ ਵਜੇ ਤੋਂ ਬਾਅਦ ਕਰ ਲੈਣ, ਔਰ ਇਨ ਬਿਟਵੀਨ ਵੀ ਜਦੋਂ ਕਰਦੇ ਆ ਉਹਨਾਂ ਨੂੰ ਵਿੱਚ ਵਿੱਚ ਜਿਹੜੀ ਛਾਂ ਦੇ ਵਿੱਚ ਥੋੜ੍ਹੀ ਦੇਰ ਬ੍ਰੇਕ ਜ਼ਰੂਰ ਲੈ ਲੈਣੀ ਚਾਹੀਦੀ ਹੈ ਤਾਂ ਕਿ ਸਿਹਤ 'ਤੇ ਕੋਈ ਇਫੈਕਟ ਨਾ ਹੋਵੇ।
ਇਸ ਗਰਮੀ ਤੋਂ ਲੋਕ ਜਿਹੜੇ ਬਹੁਤ ਪਰੇਸ਼ਾਨ ਹੁੰਦੇ ਨੇ, ਡੀਹਾਈਡਰੇਸ਼ਨ ਰਹਿਣ ਦਾ ਵੀ ਖਤਰਾ, ਸੋ ਲੋਕਾਂ ਨੂੰ ਵੀ ਕਈ ਇਹਤਿਆਤ ਜਿਹੜੇ ਨੇ ਵਰਤਣੇ ਚਾਹੀਦੇ ਨੇ ਇਹਨਾਂ ਦਿਨਾਂ ਦੇ ਦੌਰਾਨ।
ਬਿਲਕੁਲ ਜੀ, ਕਿਉਂਕਿ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਚੱਲ ਰਹੀਆਂ ਨੇ ਇਹਦੇ ਬੜੇ ਹੈਲਥ ਇੰਪੈਕਟਸ ਹੋ ਜਾਂਦੇ ਨੇ, ਸੋ ਸਾਰਿਆਂ ਨੂੰ ਹੀ ਬਹੁਤ ਧਿਆਨ ਰੱਖਣਾ ਚਾਹੀਦਾ। ਇੱਕ ਤਾਂ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਗਿਆਰਾਂ ਤੋਂ ਚਾਰ ਵਜੇ ਦੇ ਵਿੱਚ ਘਰਾਂ ਤੋਂ ਬਾਹਰ ਤਾਂ ਹੀ ਨਿਕਲੋ ਜੇ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਅਵੋਇਡ ਕਰੋ ਡਾਇਰੈਕਟ ਐਕਸਪੋਜ਼ਰ। ਔਰ ਸੈਕੰਡਲੀ ਆਪਣੀ ਡਾਈਟ ਦਾ ਧਿਆਨ ਰੱਖੋ, ਹੈਲਦੀ ਡਾਈਟ ਲਓ, ਲਿਕੁਇਡਸ ਵੱਧ ਤੋਂ ਵੱਧ ਲਓ, ਜਿੰਨੇ ਲੈ ਸਕਦੇ ਹੋ ਲਿਕੁਇਡਸ ਲਓ ਤਾਂ ਕਿ ਤੁਸੀਂ ਆਪਣੇ ਆਪ ਨੂੰ ਹਾਈਡਰੇਟਿਡ ਰੱਖ ਸਕੋ। ਔਰ ਜਦੋਂ ਵੀ ਘਰੋਂ ਬਾਹਰ ਨਿਕਲਣਾ, ਆਪਣਾ ਸਿਰ ਔਰ ਆਪਣੇ ਬਾਡੀ ਪਾਰਟਸ ਜਿਹੜੇ ਕਵਰਡ ਰੱਖੋ ਤਾਂ ਕਿ ਹੀਟ ਸਟ੍ਰੈਸ ਦਾ ਜ਼ਿਆਦਾ ਇਫੈਕਟ ਨਾ ਹੋ ਸਕੇ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਮੌਸਮ ਵਿਗਿਆਨੀ ਪਿਵਨੀਤ ਕੌਰ ਕਿੰਗਰਾ ਜੀ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ ਔਰ ਜੇ ਮੌਜੂਦਾ ਤਾਪਮਾਨ ਦੀ ਗੱਲ ਕੀਤੀ ਜਾਵੇ, ਜੋ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਧਾਰਨ ਨਾਲੋਂ ਤਾਪਮਾਨ ਕਿਤੇ ਜ਼ਿਆਦਾ ਚੱਲ ਰਿਹਾ ਔਰ ਲੋਕਾਂ ਨੂੰ ਖਾਸ ਹਦਾਇਤਾਂ ਨੇ ਕਿ ਜੇਕਰ ਤੁਸੀਂ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਆਪਣੇ ਆਪ ਨੂੰ ਕਵਰ ਕਰਕੇ ਨਿਕਲੋ, ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ ਤਾਂ ਜੋ ਤੁਹਾਡੀ ਸਿਹਤ ਤੇ ਇਸ ਗਰਮੀ ਦਾ ਕੋਈ ਅਸਰ ਨਾ ਹੋਵੇ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.